ਕੁੰਵਰ ਵਿਜੇ ਪ੍ਰਤਾਪ ਦੇ ਖਿਲਾਫ ਅੱਜ Aam Aadmi Party ਦੇ ਵੱਲੋਂ ਵੱਡਾ ਐਕਸ਼ਨ ਲੈਂਦੇ ਹੋਏ ਉਹਨਾਂ ਨੂੰ 5 ਸਾਲ ਦੇ ਲਈ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਹੈ। ਹੁਣ ਕੁੰਵਰ ਵਿਜੇ ਪ੍ਰਤਾਪ ਦੇ ਉੱਪਰ ਹੋਈ ਇਸ ਵੱਡੀ ਕਾਰਵਾਈ ਦੇ ਆਖਰ ਅਸਲ ਕਾਰਨ ਕੀ ਨੇ, ਕਿੰਨਾ ਕਾਰਨਾਂ ਦੇ ਕਾਰਨ ਇਹ ਜਿਹੜੀ ਵੱਡੀ ਕਾਰਵਾਈ ਹੋਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਕਾਰਵਾਈ ਦਾ ਪੰਜਾਬ ਦੀ ਸਿਆਸਤ ਦੇ ਉੱਪਰ ਅਸਰ ਕੀ ਪੈਣ ਵਾਲਾ ਹੈ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ Bikram Majithia ਦੀਆਂ ਦਿਨ ਪ੍ਰਤੀ ਦਿਨ ਵੱਧ ਰਹੀਆਂ ਮੁਸ਼ਕਲਾਂ ਦੀ, ਕਿਉਂਕਿ ਪਹਿਲਾਂ ਜਿੱਥੇ ਸਾਬਕਾ ਡੀਜੀਪੀ ਚਟੋਪਾਧਿਆਏ ਸਾਹਿਬ ਇੱਕ ਵਾਰ ਪਹੁੰਚਦੇ ਨੇ ਵਿਜੀਲੈਂਸ ਕੋਲੇ, ਉਸ ਤੋਂ ਬਾਅਦ ਕੱਲ ਨਿਰੰਜਨ ਸਿੰਘ ਜੀ ਈਡੀ ਦੇ ਡਿਪਟੀ ਡਾਇਰੈਕਟਰ ਸਾਬਕਾ, ਉਹ ਕੱਲ ਵਿਜੀਲੈਂਸ ਕੋਲ ਪਹੁੰਚਦੇ ਨੇ ਤੇ ਹੁਣ ਤਿਆਰੀ ਹੈ Bikram Majithia ਦੇ ਪੀਏ ਦੇ ਸੰਬੰਧ ਦੇ ਵਿੱਚ ਤੇ ਨਾਲ ਹੀ ਨਾਲ ਜਗਦੀਸ਼ ਭੋਲਾ ਤੇ ਬਿੱਟੂ ਔਲਖ ਦੀ ਵੀ ਤਿਆਰੀ ਹੈ ਤਲਬ ਕਰਨ ਦੀ। ਵਿਜੀਲੈਂਸ ਪੱਕੇ ਪੈਰੀਂ ਕੋਰਟ ਦੇ ਵਿੱਚ ਜਾਣਾ ਚਾਹੁੰਦੀ ਹੈ। ਕਿਵੇਂ ਦੇਖ ਰਹੇ ਹੋਗੇ ਇਸ ਨੂੰ, ਇਸ ਬਾਰੇ ਗੱਲਬਾਤ ਕਰਾਂਗੇ ਕਿ ਆਖਰ ਹੁਣ ਅੱਗੇ ਕੀ ਹੋਣ ਵਾਲਾ ਹੈ। ਵਿਜੀਲੈਂਸ ਵੱਲੋਂ ਜਦੋਂ ਇੰਨੀਆਂ ਪੁਖਤਾ ਤਿਆਰੀਆਂ ਨੇ ਤਾਂ Bikram Majithia ਦੀਆਂ ਜਿਹੜੀਆਂ ਮੁਸ਼ਕਲਾਂ ਨੇ ਕਿਸ ਹੱਦ ਤੱਕ ਵਧਣਗੀਆਂ, ਗੱਲਬਾਤ ਇਹਨਾਂ ਸਵਾਲਾਂ ਦੇ ਉੱਪਰ ਕਰਾਂਗੇ। ਤੇ ਇਹਨਾਂ ਸਵਾਲਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਸਾਡੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਜੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ।
ਸਰ, ਅੱਜ ਕੁੰਵਰ ਵਿਜੇ ਪ੍ਰਤਾਪ Aam Aadmi Party ਦੇ ਅੰਮ੍ਰਿਤਸਰ ਤੋਂ ਨਾਰਥ ਤੋਂ ਜਿਹੜੇ ਵਿਧਾਇਕ ਨੇ, ਉਹਨਾਂ ਦੇ ਖਿਲਾਫ ਵੱਡੀ ਕਾਰਵਾਈ ਹੁੰਦੀ ਹੈ ਤੇ ਉਹਨਾਂ ਨੂੰ 5 ਸਾਲਾਂ ਦੇ ਲਈ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ ਹੈਗਾ। ਭਾਵੇਂ ਕਿ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਇਸ ਕਾਰਵਾਈ ਦੀ ਬੜੇ ਵੱਡੇ ਪੱਧਰ ਦੇ ਉੱਪਰ ਪਾਰਟੀ ਦੇ ਅੰਦਰ ਗੱਲ ਕਰੀਏ, ਪਾਰਟੀ ਤੋਂ ਬਾਹਰ ਦੂਸਰੀ ਪਾਰਟੀ ਦੀ ਗੱਲ ਕਰੀਏ, ਵੱਡੇ ਪੱਧਰ ਦੇ ਉੱਪਰ ਇਸ ਕਾਰਵਾਈ ਦੇ ਉੱਪਰ ਚਰਚਾ ਹੋ ਰਹੀ ਹੈ। ਹੁਣ ਕਿਵੇਂ ਦੇਖ ਰਹੇ ਹੋ? ਅਸਲ ਤਾਂ ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗਾ ਵੀ ਅਸਲ ਕਾਰਨ ਕੀ ਨੇ, ਕੀ ਕਾਰਨ ਹੈ ਕਿ ਅੱਜ ਇੰਨੀ ਸਖਤ ਕਾਰਵਾਈ ਹੈ ਜਿਹੜੀ ਕੁੰਵਰ ਵਿਜੇ ਪ੍ਰਤਾਪ ਦੇ ਖਿਲਾਫ ਹੋਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਉੱਪਰ ਇਸ ਦਾ ਅਸਰ ਕੀ ਪੈਣ ਵਾਲਾ? ਕਿਉਂਕਿ ਜੇਕਰ ਕੁੰਵਰ ਵਿਜੇ ਪ੍ਰਤਾਪ ਦੀ ਗੱਲ ਕਰੀਏ ਤਾਂ ਉਹ ਵੀ Arvind kejriwal ਵਾਂਗ ਸਮਰਾਜਵਾਦ ਦੀ ਗੱਲ ਕਰਦੇ ਸੀਗੇ, ਨਸ਼ਿਆਂ ਦੀ ਰੋਕਥਾਮ ਦੀ ਗੱਲ ਕਰਦੇ ਸੀ, ਨਸ਼ਾ ਤਸਕਰਾਂ ਦੇ ਉੱਪਰ ਕਾਰਵਾਈ ਦੀ ਗੱਲ ਕਰਦੇ ਸੀ ਤੇ ਸਭ ਤੋਂ ਅਹਿਮ ਉਹ ਜਿਹੜੀਆਂ ਬਰਗਾੜੀ ਕਾਂਡ ਹੋਇਆ ਸੀਗਾ, ਬੇਅਦਬੀ ਹੋਈ ਸੀ, ਉਹਨਾਂ ਦੇ ਸੰਬੰਧ ਦੇ ਵਿੱਚ ਲਗਾਤਾਰ ਸਰਕਾਰ ਨੂੰ ਚੇਤਾ ਕਰਾਉਂਦੇ ਰਹਿੰਦੇ ਸੀ ਵੀ ਇਸ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ, ਜਦੋਂ ਕਿ ਉਹ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਰਹੇ ਸੀ। ਆਖਰ ਫਿਰ ਉਹ ਕਿਹੜੇ ਕਾਰਨ ਸੀ ਜਿਨ੍ਹਾਂ ਦੇ ਵਜ੍ਹਾ ਦੇ ਕਾਰਨ ਅੱਜ ਉਹਨਾਂ ਦੇ ਉੱਪਰ ਸਖਤ ਕਾਰਵਾਈ ਹੋਈ ਹੈ? ਕਿਵੇਂ ਦੇਖ ਰਹੇ ਹੋ ਅਸਲ ਕਾਰਨਾਂ ਨੂੰ?
ਦੇਖੋ, ਜਿਹੜਾ ਕੇਜਰੀਵਾਲ ਆ ਨਾ, ਉਹਦੀ ਜਿਹੜੀ ਮਾਨਸਿਕਤਾ ਆ ਉਹ ਹਿਟਲਰ ਵਰਗੀ ਮਾਨਸਿਕਤਾ ਆ। ਉਹ ਕਿਸੇ ਨੂੰ ਵੀ ਜਿਹੜਾ ਥੋੜਾ ਜਿਹਾ ਵੀ ਉਹਦੇ ਤੇ ਜਿਹਦੇ ਤੇ ਉਹਨੂੰ ਸ਼ੱਕ ਹੋਵੇ, ਉਹਨੂੰ ਉਹ ਬਰਦਾਸ਼ਤ ਨਹੀਂ ਕਰ ਸਕਦਾ। ਤੇ ਕੁੰਵਰ ਵਿਜੇ ਪ੍ਰਤਾਪ ਉਸੇ ਮਾਨਸਿਕਤਾ ਦਾ ਸ਼ਿਕਾਰ ਹੋਇਆ। ਹੁਣ ਜਿਸ ਦਿਨ ਤੇ ਚੋਣਾਂ ਦੇ ਵਿੱਚ ਉਤਾਰ ਕਿ ਇਹਨਾਂ ਪਾਰਟੀਆਂ ਤੇ ਬਹੁਤ ਹੁੰਦਾ ਥਰੋ, ਕੇਜਰੀਵਾਲ ਇਸ ਗੱਲ ਲਈ ਮਸ਼ਹੂਰ ਆ, ਦੂਸਰੀਆਂ ਪਾਰਟੀਆਂ ਨਾਲੋਂ ਇਹ ਬਿਲਕੁਲ ਅਲੱਗ ਕਿਸਮ ਦੀ ਰਾਜਨੀਤੀ ਆ। ਬਿਲਕੁਲ ਜਿਸ ਤਰ੍ਹਾਂ ਤੁਸੀਂ ਕਹਿੰਦੇ ਨਾ ਕੋਈ ਕੋਲਡ ਬਲੱਡਡ ਮਰਡਰਰ ਹੁੰਦਾ, ਵੀ ਪੂਰੀ ਕੈਲਕੂਲੇਸ਼ਨ ਕਰਕੇ, ਜਿਵੇਂ ਉਹ ਕਿਸੇ ਨੇ ਪਿੱਛੇ ਜੇ ਇੱਕ ਢੋਲ ਚ ਪਾਤਾ ਸੀ ਬੰਦੇ ਨੂੰ, ਬੰਦ ਕਰਤਾ ਸੀ, ਉੱਤੇ ਸੀਮੈਂਟ ਲਾਤਾ, ਉਹੋ ਜਿਹਾ ਮਾਨਸਿਕਤਾ। ਮੈਂ ਇਹ ਨਹੀਂ ਕਹਿੰਦਾ ਵੀ ਉਹ ਕੰਮ ਕਰਦੇ, ਪਰ ਮਾਨਸਿਕਤਾ ਜਿਹੜੀ ਪਿੱਛੇ ਆ ਵੀ ਕੋਈ ਮੁੜ ਕੇ ਕਿਸੇ ਕਿਸਮ ਦਾ ਪਛਤਾਵਾ ਨਹੀਂ ਕਿ ਕਿੰਨੇ ਕੁ ਕਰਮ ਤੇ ਕਿੰਨੇ ਮਾੜੇ ਕੰਮ ਤੇ ਕਿੰਨੇ ਲੋਕਾਂ ਨਾਲ ਧੱਕੇ ਆਪਣੀ ਰਾਜਨੀਤਿਕ ਸੱਤਾ 'ਚ ਰਹਿਣ ਲਈ ਇਹ ਲੋਕ ਕਰ ਸਕਦੇ ਆ। ਮੈਂ ਕਿਉਂ ਕਹਿ ਰਿਹਾ, ਇਹ ਨਵੀਂ ਗੱਲ ਤੇ ਮੇਰੇ ਲਈ ਤੇ ਬਿਲਕੁਲ ਹੀ ਨਹੀਂ ਆ। ਅਸੀਂ ਖੁਦ ਕਿਸੇ ਵੇਲੇ ਜਦੋਂ ਖਲਾਰਾ ਬਹੁਤ ਜ਼ਿਆਦਾ ਸੀ ਅੰਨਾ ਹਜ਼ਾਰੇ ਵੇਲੇ, ਉਦੋਂ ਖੁਦ ਅਸੀਂ ਇਸ ਮੂਵਮੈਂਟ ਦੇ ਵਿੱਚ ਆਏ ਇਹ ਸੋਚ ਕੇ ਕਿ ਸੱਚੀ ਮੁੱਚੀ ਇਨਕਲਾਬ ਹੋਣ ਜਾ ਰਿਹਾ ਸਾਡੇ ਦੇਸ਼ ਤੇ, ਸ਼ੁਕਰ ਆ ਜਿਹੜੀ ਸਾਡੀ ਰਵਾਇਤੀ ਰਾਜਨੀਤੀ ਹੈ ਉਹਦੇ ਤੋਂ ਛੁਟਕਾਰਾ ਮਿਲੂਗਾ। ਤੇ ਦੇਖਣ ਨੂੰ ਇਹ ਮਿਲਿਆ ਕਿ ਅੰਦਰੂਨੀ ਤੌਰ ਤੇ ਬਿਲਕੁਲ ਹੀ ਉਹਨਾਂ ਗੱਲਾਂ ਦੇ ਉਲਟ। 28 ਮਾਰਚ, ਮਾਨ ਸਾਹਿਬ, 28 ਮਾਰਚ 2015 ਦਾ ਮੈਨੂੰ ਅਜੇ ਵੀ ਉਹ ਦਿਨ ਯਾਦ ਆ ਜਿੱਦਣ ਬਾਊਂਸਰ ਬੁਲਾ ਕੇ, ਜਾਣੀ ਪਹਿਲਵਾਨ, ਤੁਸੀਂ ਬਾਊਂਸਰ ਦਾ ਮਤਲਬ ਤੁਸੀਂ ਗੁੰਡਾਗਰਦੀ ਸਮਝ ਲਓ ਨਾ, ਮੀਟਿੰਗ 'ਚ ਬੁਲਾ ਕੇ ਚੁੱਕ ਚੁੱਕ ਕੇ ਜੋਗਿੰਦਰ ਯਾਦਵ, ਪ੍ਰਸ਼ਾਂਤ ਭੂਸ਼ਣ, ਸ਼ਾਂਤੀ ਭੂਸ਼ਣ ਤੇ ਬਾਹਰ ਕੱਢੇ ਤੇ ਹਾਲਤ ਇਹ ਬਣ ਗਈ, ਗੁੱਸਾ ਇੰਨਾ ਉਸ ਮੀਟਿੰਗ 'ਚ ਧਰਮਵੀਰ ਗਿਆ, ਮੈਂ ਉੱਥੇ ਸੀਗਾ, ਅਸੀਂ ਗੇਟ ਤੇ ਬਾਹਰ ਖੜੇ ਸੀ, ਮੀਟਿੰਗ ਦੇ ਅੰਦਰ ਨਹੀਂ ਸੀ, ਗੜਗਾਉਂ 'ਚ ਮੀਟਿੰਗ ਹੋਈ ਸੀ ਇਹ 2015 'ਚ। ਤਾਂ ਉਹਨਾਂ ਨੇ ਧਰਮਵੀਰ ਗਾਂਧੀ ਇੰਨਾ ਨਾਰਾਜ਼ ਹੋਇਆ ਸਾਰਾ ਕੁਝ ਦੇਖਿਓ, ਯਾਰ ਅਸੀਂ ਕੀ ਕਰਨ ਆਏ ਸੀ ਇਸ ਪਾਰਟੀ 'ਚ, ਤੇ ਇਹ ਤੇ ਗੁੰਡੇ ਆ ਪੂਰੇ, ਸੱਤਾ ਤੇ ਕਬਜ਼ਾ ਕਰਨ ਲਈ ਉਹਨਾਂ ਬੰਦਿਆਂ ਨੂੰ ਵਰਤ ਲਿਆ। ਤਾਂ ਜੋਗਿੰਦਰ ਯਾਦਵ ਉਹਨਾਂ ਦਾ ਮੇਨ ਸਪੋਕਸਮੈਨ ਸੀਗਾ, ਇੱਕ ਵੱਡਾ ਆਰਗੇਨਾਈਜ਼ਰ ਸੀਗਾ, ਉਹਨੂੰ ਚੱਕ ਕੇ ਬਾਹਰ ਮਾਰਿਆ। ਸ਼ਾਂਤੀ ਭੂਸ਼ਣ ਨੇ, ਜਿਹੜੇ ਪ੍ਰਸ਼ਾਂਤ ਭੂਸ਼ਣ ਦੇ ਪਿਤਾ ਜੀ ਸੀਗੇ, ਕਿਸੇ ਵੇਲੇ ਕੇਂਦਰੀ ਰੇਲਵੇ ਮਿਨਿਸਟਰ ਰਹੇ ਸੀਗੇ, ਉਹਨਾਂ ਨੇ ਕਈ ਕਰੋੜ ਰੁਪਈਏ ਨੂੰ ਸ਼ੁਰੂ 'ਚ ਫੰਡ ਦਿੱਤਾ। ਮੈਂ ਉਹਨਾਂ ਦੇ ਜਾਣਦਾ, ਜਿਹੜੀਆਂ ਮੀਟਿੰਗਾਂ ਹੁੰਦੀਆਂ ਸੀ ਦਿੱਲੀ 'ਚ ਇਸ Aam Aadmi Party ਦੀਆਂ, ਉਦੋਂ ਉਹਨਾਂ ਦੀ ਪ੍ਰਾਪਰਟੀ 'ਚ ਹੁੰਦੀਆਂ ਸੀ, ਉਹਨਾਂ ਦੇ ਘਰਾਂ 'ਚ ਜਾਂ ਉਹਨਾਂ ਦੇ ਭੂਸ਼ਣ ਦੇ। ਜਾਣੀ ਉਹ ਬੰਦੇ ਜਿਨ੍ਹਾਂ ਨੇ ਇਸ ਨੂੰ ਰਾਹਤ ਦਿੱਤੀ, ਇਸ ਦਾ ਹੱਥ ਫੜਿਆ, ਇਹਨੂੰ ਉੱਚਾ ਕੀਤਾ, ਸਭ ਤੋਂ ਪਹਿਲਾਂ ਤੇ ਇਹਨੇ ਉਹਨਾਂ ਦੀਆਂ ਜੜ੍ਹਾਂ ਵੱਢੀਆਂ, ਉਹਨਾਂ ਨੂੰ ਬਾਹਰ ਕੀਤਾ। ਸਾਨੂੰ ਤਾਂ ਉਦੋਂ ਹੀ ਪਤਾ ਲੱਗ ਗਿਆ ਵੀ ਇਹ ਕੰਮ ਗੜਬੜ ਹੈਗਾ। ਗਾਂਧੀ ਜੀ ਬਾਹਰ ਆ ਕੇ ਜਦੋਂ ਪ੍ਰੈਸ ਕਲੱਬ ਆਫ ਇੰਡੀਆ ਜਿਹੜੀ ਦਿੱਲੀ ਦੇ ਵਿੱਚ ਹੈ, ਮੈਂ ਉੱਥੇ ਸੀਗਾ, ਇਹ ਉਸੇ ਦਿਨ ਜਦੋਂ ਮੀਟਿੰਗ ਹੋਈ ਪ੍ਰੈਸ ਕਲੱਬ ਦੇ ਵਿੱਚ, ਤੇ ਧਰਮਵੀਰ ਗਾਂਧੀ ਨੇ, ਉਦੋਂ ਇਹ ਐਮਪੀ ਸੀਗੇ Aam Aadmi Party ਦੇ 2015 ਦੇ ਵਿੱਚ, ਬਿਆਨ ਕੀ ਦਿੱਤਾ, ਮੈਨੂੰ ਅਜੇ ਵੀ ਉਹ ਮੇਰੀਆਂ ਕੰਨਾਂ 'ਚ ਗੂੰਜਦਾ। ਕਹਿੰਦੇ ਕਿ ਜੋ ਮੈਂ ਅੱਜ ਅੰਦਰ ਦੇਖਿਆ ਸਵਰਾਜ ਦੇ ਨਾਂ ਤੇ, ਤੇ ਡੈਮੋਕ੍ਰੇਸੀ ਦੇ ਨਾਂ ਤੇ, ਤੇ ਵਿਵਸਥਾ ਦੇ ਪਰਿਵਰਤਨ ਦੇ ਨਾਂ ਤੇ, ਜੋ ਮੈਂ ਅੰਦਰ ਗੁੰਡਾਗਰਦੀ ਦਾ ਨੰਗਾ ਨਾਚ ਦੇਖਿਆ ਮੀਟਿੰਗ 'ਚ, ਧੱਕੇਸ਼ਾਹੀ ਦੇਖੀ, ਬੁਰਸ਼ਾਗਰਦੀ ਦੇਖੀ, ਜੇ ਇਹ ਲੀਡਰ ਪ੍ਰੈਸ ਕਾਨਫਰੰਸ ਨਾ ਵੀ ਕਰਦੇ ਜਿਨ੍ਹਾਂ ਨਾਲ ਧੱਕਾ ਹੋਇਆ, ਤੇ ਮੈਂ ਆਪ ਇਕੱਲੇ ਨੇ ਆ ਕੇ ਬਾਹਰ ਪ੍ਰੈਸ ਕਾਨਫਰੰਸ ਕੀਤੀ ਕਰਨੀ ਸੀਗੀ। ਉਹ ਉਸੇ ਪ੍ਰੈਸ ਕਾਨਫਰੰਸ ਦਾ ਹਿੱਸਾ ਸੀ ਜਿਹਦੇ ਕਰਕੇ ਉਹਨਾਂ ਨੂੰ ਤੇ ਖਾਲਸਾ ਜਿਹੜੇ ਲੁਧਿਆਣੇ ਤੋਂ ਐਮਪੀ ਨਾ, ਇੱਥੋਂ ਫਤਿਹਗੜ੍ਹ ਸਾਹਿਬ ਤੋਂ ਐਮਪੀ ਸੀਗੇ HS Khalsa, ਉਹਨਾਂ ਦੋਹਾਂ ਨੂੰ 5 ਸਾਲ ਇਹਨਾਂ ਨੇ ਇਸੇ ਤਰੀਕੇ ਨਾਲ ਸਸਪੈਂਡ ਰੱਖਿਆ। 15 ਤੋਂ ਲੈ ਕੇ 19 ਤੱਕ ਸਸਪੈਂਡ ਰੱਖਿਆ, ਕਦੀ ਨਾ ਕੱਢਿਆ ਤੇ ਨਾ ਰੱਖਿਆ, ਨਾ ਕਦੀ ਐਕਸੀ ਕਿ ਤੁਹਾਨੂੰ ਕਿਉਂ ਕੱਢਿਆ ਗਿਆ। ਇਸ ਕਿਸਮ ਦੀ ਦਾਦਾਗਿਰੀ, ਇਸ ਕਿਸਮ ਦੀ ਇਹਨਾਂ ਦੀ ਮਾਨਸਿਕਤਾ, ਮੈਂ ਤੇ ਕਹਿੰਦਾ ਬੜੀ ਜ਼ਾਲਮਾਨਾ ਆਇਆ ਕਿ ਜਾਣੀ ਪੁੱਛਦੇ ਵੀ ਨਹੀਂ ਬੰਦੇ ਨੂੰ ਕਿ ਯਾਰ ਤੇਰਾ ਹਾਲ ਕੀ ਆ, ਕੱਟਣ ਲੱਗਿਆ, ਵੱਢਣ ਲੱਗਿਆ, ਸੁੱਟਣ ਲੱਗਿਆ, ਚੱਕਣ ਲੱਗਿਆ, ਇੰਨੇ ਬਕਿਰਕ ਬੰਦੇ ਆ। ਹੁਣ ਉਸੇ ਹੀ ਮਾਨਸਿਕਤਾ ਦਾ ਮੈਨੂੰ ਤਾਂ ਬਿਲਕੁਲ ਹੀ ਹੈਰਾਨੀ ਨਹੀਂ ਹੁੰਦੀ। ਮੈਂ ਤੇ ਸਗੋਂ ਇਸ ਗੱਲ ਤੇ ਹੈਰਾਨ ਆ ਕਿ ਉਹਨੂੰ 3 ਸਾਲ ਬਰਦਾਸ਼ਤ ਕੀਤਾ ਕਿਵੇਂ। ਜਿੱਦਣ ਚੋਣਾਂ ਸੀ ਉਦਣ ਕਿਸਾਨਾਂ ਦੇ ਲੀਡਰਾਂ ਨੂੰ ਵੀ ਵਰਤਿਆ, ਉਦਣ ਬਲਬੀਰ ਸਿੰਘ ਰਾਜੇਵਾਲ ਜਾਂ ਹੋਰ ਸਾਰਿਆਂ ਦੇ ਵੀ ਇਹਨਾਂ ਨੇ ਗੇੜੇ ਕੱਢੇ ਤੇ ਬੜੀਆਂ ਇੱਧਰ ਉੱਧਰ ਸਾਰਾ ਕੁਝ ਕੀਤਾ, ਤੇ ਉਹਨਾਂ ਨੂੰ ਕਿਸਾਨਾਂ ਨੂੰ ਤੇ ਚੋਣਾਂ ਦੇ ਦੌਰਾਨ ਹੀ ਪਤਾ ਲੱਗ ਗਿਆ ਜਦੋਂ ਇਹਨਾਂ ਨੇ ਆਪਣੇ ਰੰਗ ਬਦਲ ਲਏ। ਕਈ ਬੰਦੇ ਸੀਗੇ ਉਹ ਹੁਣ ਫਸ ਗਏ ਸੀ। ਕੁੰਵਰ ਆਪ ਨੂੰ ਸਾਰੇ ਪੰਜਾਬ 'ਚ ਨਾਲ ਘੁਮਾਇਆ, ਕੇਜਰੀਵਾਲ ਖੁਦ ਉਹਨੂੰ ਜੁਆਇਨ ਕਰਾ ਕੇ ਗਿਆ, ਉਹ ਪਾਰਟੀ ਦਾ ਵੱਡਾ ਚਿਹਰਾ ਬਣਿਆ, IPS ਅਫਸਰ ਸੀਗਾ, ਇਹ ਆਪ IRS ਅਫਸਰ ਦੇ ਰੈਵਨਿਊ ਸਰਵਿਸਿਜ਼ ਦੇ ਵਿੱਚੋਂ ਬੈਕਗ੍ਰਾਉਂਡ ਚੋਂ ਕੇਜਰੀਵਾਲ ਆਇਆ। ਇਹ ਕੁੰਵਰ ਵਿਜੇ ਪ੍ਰਤਾਪ IPS ਦੀਆਂ 9 ਸਾਲ ਦੀ ਆਪਣੀ ਜੌਬ ਛੱਡ ਕੇ, ਨੌਕਰੀ ਅਜੇ 9 ਸਾਲ ਹੋਰ ਸੀ, ਪਾਰਟੀ 'ਚ ਆ ਗਿਆ ਕਿ ਚਲੋ ਯਾਰ ਇਹ ਚੰਗੀ ਗੱਲ ਆ, ਇਹ ਜੇ ਕਰਦੇ ਜਿਵੇਂ ਅਸੀਂ ਫਸੇ ਸੀ, ਸਾਨੂੰ ਜੇ ਪੁੱਛਦੇ ਤੇ ਅਸੀਂ ਤੇ ਰੋਕਦੇ, ਸਾਡੀ ਕੋਈ ਸੁਣਦਾ ਵੀ ਨਹੀਂ ਸੀ। ਉਹਨਾਂ ਨੂੰ ਲੱਗਦਾ ਸੀ ਇਹ ਬੇਵਕੂਫ ਆ, ਇਹਨਾਂ ਨੇ ਕੋਈ ਗਲਤੀ ਕੀਤੀ ਹੋਣੀ ਆ ਤੇ ਹੁਣ ਇਹ ਐਵੇਂ ਰੌਲਾ ਪਾਉਂਦੇ, ਟਾਰਾਂ ਪਾਉਂਦੇ। ਤੁਹਾਨੂੰ ਬਾਈ ਦਾ ਵੇ ਮੈਂ ਦੱਸਦਾ, ਅਸੀਂ ਉਹਨਾਂ ਚੋਂ ਸੀ ਜਿਹੜੇ 2014 ਚ ਸਕਰੀਨਿੰਗ ਕਮੇਟੀ ਚ MP ਜਿਹੜੇ ਸਿਲੈਕਟ ਕਰਕੇ ਖੜੇ ਕਰਨ ਵਾਲੇ, ਟਿਕਟਾਂ ਵੰਡਣ ਵਾਲੇ ਚ ਪੰਜਾਬ ਚ ਸੀ, ਅਸੀਂ ਉਹਨਾਂ ਚ ਸੀਗੇ। ਐਵੇਂ ਕੋਈ ਮਤਲਬ ਉਂਝ ਥੱਲੇ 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 ਤੁਰੇ ਫਿਰਦੇ ਨਹੀਂ ਸੀ, ਬਹੁਤ ਕੁਝ ਨੇੜਿਓਂ ਅਸੀਂ ਦੇਖਿਆ ਸੀਗਾ। ਇਸ ਲਈ ਜਦੋਂ ਮੈਨੂੰ ਵੀ ਸਸਪੈਂਡ ਕਰਵਾਤਾ ਸੀਗਾ ਪਾਰਟੀ ਚੋਂ, ਕਿਉਂਕਿ ਮੈਂ ਉਹ ਪ੍ਰੈਸ ਕਾਨਫਰੰਸ ਅਟੈਂਡ ਨੂੰ ਸਸਪੈਂਡ ਕਰਾਤਾ, ਮੈਨੂੰ ਸਸਪੈਂਡ ਕਰਤਾ, ਮੈਂ ਤੇ ਰਿਜ਼ਾਈਨ ਕਰਤਾ। ਮੈਂ ਕਿਹਾ ਆਹ ਚੱਕ ਓਏ ਆਪਣਾ, ਸਾਨੂੰ ਨਹੀਂ ਚਾਹੀਦੀ ਤੁਹਾਡੀ ਪਾਰਟੀ, ਸਾਨੂੰ ਪਤਾ ਲੱਗ ਗਿਆ ਅਸੀਂ ਇਹ ਆ, ਅਸੀਂ ਹੁਣ ਤੁਹਾਨੂੰ ਜਿਹੜਾ ਨਾ ਦੂਜਾ ਰਾਹ ਦਿਖਾਵਾਂਗੇ। 2015 ਤੋਂ 25 ਆ ਗਿਆ, 10 ਸਾਲ ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਦੱਸਦਿਆਂ ਹੋ ਗਿਆ, ਤੇ ਹੁਣ ਹੌਲੀ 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 ਧੱਕੇ ਧੌੜੇ ਖਾਣ ਤੋਂ ਬਾਅਦ, ਆਪ ਧੋਖੇ ਧੜੀਆਂ ਖਾਣ ਤੋਂ ਬਾਅਦ ਉਹਨਾਂ ਨੂੰ ਸਮਝ ਆਉਣ ਲੱਗੀ ਹੈ ਕਿ ਜੋ ਇਹ ਮੀਆਂ ਮਿੱਠੂ ਜਿਹੇ ਬਣ ਕੇ ਗੱਲਾਂ ਕਰਦੇ ਆ, ਇੱਕ ਟੁੱਟਾ ਜਿਹਾ 10 ਰੁਪਈਏ ਦਾ ਪੈਨ ਜੇਬ 'ਚ ਲਾ ਲੈਂਦਾ, ਇੱਕ ਡੱਬੀਆਂ ਜਿਹੀਆਂ ਵਾਲੀ ਪਾ ਲੈਂਦਾ ਆ ਸ਼ਰਟ, ਤੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ 4 ਫਲੈਟ ਜੋੜ ਕੇ ਇਹਨੇ ਉੱਥੇ ਸ਼ੀਸ਼ ਮਹਿਲ ਬਣਾ ਲਿਆ ਤੇ ਜੋ ਐਸ਼ ਕਰਨੀ ਹਰ ਕਿਸਮ ਦੀ ਐਸ਼ ਕਰਦੇ ਉੱਥੇ। ਕਿਹੜੇ ਆਮ ਆਦਮੀ ਆ ਮੈਨੂੰ ਦੱਸਣੇ?
ਉਹ ਅਜੇ ਵੀ ਨਹੀਂ ਉਹਨਾਂ ਨੂੰ ਸਮਝ ਜੇ ਪੈਣੀ ਤੇ ਫਿਰ ਇਹਦਾ ਮਤਲਬ ਉਹਨਾਂ ਨੂੰ ਪੈਣੀ ਨਹੀਂ, ਕਿਉਂਕਿ ਸਮਝ ਵਾਲੇ ਰਸਤੇ ਉਹ ਚੱਲੇ ਹੀ ਨਹੀਂ।
ਜੀ
ਕੁੰਵਰ ਵਿਜੇ ਪ੍ਰਤਾਪ ਇੱਕ ਉਹ ਲੰਬੇ ਇਹਨਾਂ ਦੇ 10-12 ਸਾਲ ਦੇ ਇਤਿਹਾਸ ਵਿੱਚ ਜਿੱਥੇ ਇਹਨਾਂ ਨੇ ਇਹੋ ਜਿਹੇ ਵੱਡੇ ਵੱਡੇ ਕੁਕਰਮ ਕੀਤੇ ਆ, ਉਹਦੀ ਇੱਕ ਕੜੀ ਹੈਗੇ ਆ ਔਰ ਵਰਤ ਲਿਆ, ਯੂਜ਼ ਐਂਡ ਥਰੋ, ਵਰਤ ਲਿਆ, ਵਰਤ ਲਿਆ। ਫਿਰ ਜੇ ਤੁਸੀਂ ਅੱਖਾਂ ਜਾਂ ਤੁਸੀਂ ਇੰਜ ਕਰੋ, ਕੁੰਵਰ ਵਿਜੇ ਪ੍ਰਤਾਪ ਦੀ ਗਲਤੀ ਮੈਂ ਇੰਨੀ ਕਹੂੰਗਾ ਕਿ ਉਹਨਾਂ ਨੇ ਸਿਰ ਨਹੀਂ ਝੁਕਾਇਆ, ਉਹਨਾਂ ਨੇ ਜਾ ਕੇ ਡੰਡੌਤ ਬੰਦਨਾ ਨਹੀਂ ਕੀਤੀ, ਉਹਨਾਂ ਨੇ ਜਾ ਕੇ ਉਹਦੀ ਚਾਪਲੂਸੀ ਨਹੀਂ ਕੀਤੀ। ਤੇ ਇਹ ਜੇ ਕਰੋਗੇ ਤਾਂ ਉੱਥੇ ਤੇ ਤੁਸੀਂ 2 ਦਿਨ ਨਹੀਂ ਟਿਕ ਸਕਦੇ। ਕੁੰਵਰ ਵਿਜੇ ਪ੍ਰਤਾਪ 3 ਸਾਲ ਕੱਢ ਗਿਆ, ਇਹ ਤਾਂ ਬਹੁਤ ਵੱਡੀ ਅਚੀਵਮੈਂਟ ਹੈਗੀ ਆ। ਪਰ ਕੁੰਵਰ ਵਿਜੇ ਪ੍ਰਤਾਪ ਲਗਾਤਾਰ ਇੰਡੀਪੈਂਡੈਂਟਲੀ ਅਸੈਂਬਲੀ ਦੇ ਅੰਦਰ ਵੀ ਤੇ ਬਾਹਰ ਵੀ ਸੋਸ਼ਲ ਮੀਡੀਆ ਤੇ ਜਾ ਕੇ ਆਪਣੀ ਗੱਲ ਕਰਦੇ ਰਹੇ, ਇਹ ਉਸ ਨੂੰ ਬਰਦਾਸ਼ਤ ਕਰਦੇ ਰਹੇ। ਹੁਣ ਇਹਨਾਂ ਨੂੰ ਲੱਗਾ ਕਿ ਹੁਣ ਅਸੀਂ ਅਗਲੀਆਂ ਚੋਣਾਂ ਦੀ ਤਿਆਰੀ ਕਰਨੀ ਆ ਤੇ ਇਹੋ ਜਿਹੇ ਜਿਹੜੇ ਕੋਕੜੂ ਹੈਗੇ ਆ, ਜਿਹੜੇ ਵਿੱਚ ਭਖੜੇ ਵਾਂਗੂ ਮਤਲਬ ਦਰਦ ਕਰਦੇ ਆ, ਪੈਰਾਂ 'ਚ ਲੱਗਦੇ ਆ, ਇਹਨਾਂ ਨੂੰ ਪਹਿਲਾਂ ਬਾਹਰ ਕਰੋ। ਇਸ ਕਰਕੇ ਉਹਨਾਂ ਲਈ ਤੇ ਕੁਝ ਵੀ ਨਹੀਂ ਹੈ। ਇਹ ਮਤਲਬ ਕੁੰਵਰ ਵਿਜੇ ਪ੍ਰਤਾਪ ਹੋਵੇ, ਕੱਲ ਨੂੰ ਮਾਨ ਵੀ ਹੋ ਸਕਦਾ। ਮੈਂ ਤੁਹਾਨੂੰ ਇਹ ਵੀ ਦੱਸ, ਤੁਸੀਂ ਨਹੀਂ ਲਖਵਿੰਦਰ, ਤੁਸੀਂ ਨਹੀਂ, ਜਿਹੜਾ ਚੀਫ ਮਿਨਿਸਟਰ ਆ ਉਹ ਮਾਨ ਵੀ ਕੱਲ ਇਸੇ ਲਿਸਟ ਵਿੱਚ ਪੈ ਸਕਦਾ ਤੁਰੰਤ। ਕੋਈ ਨਹੀਂ, ਉਹ ਬੜੀ ਦੇਰ ਦੀ ਚਰਚਾ ਹੈ।
ਜੀ
ਮੈਂ ਤੁਹਾਨੂੰ ਇਹ, ਮੈਂ ਉਹਨਾਂ ਨੂੰ ਕੁਝ ਲੈਣਾ ਦੇਣਾ ਹੀ ਨਹੀਂ। ਉਹ ਆਪਣੀਆਂ ਇੱਕ ਦਿੱਲੀ 'ਚ ਬੈਠੇ ਜਿਵੇਂ ਹੋਰ ਏਜੰਸੀਆਂ, ਇੰਟੈਲੀਜੈਂਸ ਏਜੰਸੀਆਂ ਜਾਂ ਬੜੀਆਂ ਜਿਹੜੀਆਂ ਈਸਟ ਇੰਡੀਆ ਕੰਪਨੀ ਸੀ ਜਿਹੜੀਆਂ, ਉਹ ਬੈਠ ਕੇ ਸਾਜ਼ਿਸ਼ਾਂ ਕਰਦੇ ਸੀ, ਉਹ ਸਾਜ਼ਿਸ਼ੀ ਬੰਦੇ ਆ ਔਰ ਉੱਥੋਂ ਬੈਠੇ ਉਹ ਪੰਜਾਬ ਤੇ ਕੰਟਰੋਲ ਕਰੀ ਬੈਠੇ ਆ।
ਜੀ।
ਕੋਈ ਕੁਸਕ ਕੇ ਦੱਸੇ, ਕੋਈ ਉਹਨਾਂ ਦੇ ਵਿਰੁੱਧ ਬੋਲ ਕੇ ਦੱਸੇ।
ਪਰ ਸਰ, ਇਸ ਮਾਮਲੇ ਦੇ ਵਿੱਚ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ, ਜਿਸ ਤਰੀਕੇ ਨਾਲ Aam Aadmi Party ਦੇ ਕਈ ਬੁਲਾਰਿਆਂ ਦੇ ਬਿਆਨ ਦੇਖਣ ਨੂੰ ਆ ਰਹੇ ਨੇ ਕਿ bikram majithia ਮਾਮਲੇ ਦੇ ਉੱਪਰ ਜਿਹੜੀ ਕਾਰਵਾਈ ਹੋਈ ਆ ਉਸ ਦੇ ਸੰਬੰਧ ਦੇ ਵਿੱਚ ਇਹਨੇ ਇੱਕ ਪੋਸਟ ਪਾਈ ਸੀ, ਜਿਸ ਤੋਂ ਬਾਅਦ ਹੁਣ ਇਹ ਪਾਰਟੀ ਵਿਰੋਧੀ ਗਤੀਵਿਧੀਆਂ ਮੰਨਦੇ ਹੋਏ ਇਹਨਾਂ ਵਿਰੁੱਧ ਜਿਹੜੀ ਇਹ ਕਾਰਵਾਈ ਹੈ, ਕੀ ਸਿਰਫ ਇੱਕ ਪੋਸਟ ਦੇ ਕਰਕੇ ਇਹ ਕਾਰਵਾਈ ਹੋਈ ਹੈ ਜਾਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮੁੱਢ ਪਹਿਲਾਂ ਤੋਂ ਬੱਝਿਆ ਹੋਇਆ ਸੀ ਇਸ ਚੀਜ਼ ਦਾ?
ਮਾਨ ਸਾਹਿਬ, ਕੁੰਵਰ ਵਿਜੇ ਪ੍ਰਤਾਪ ਨੂੰ ਮੈਂ ਇਹਨਾਂ ਦੇ ਜੁਆਇਨ ਹੋਣ ਤੋਂ ਵੀ 2-3 ਸਾਲ ਪਹਿਲਾਂ ਇੱਕ ਮੋਹਾਲੀ 'ਚ ਫੰਕਸ਼ਨ ਸੀ ਜਿੱਥੇ ਗਵਰਨਰ ਆਏ ਸੀ, ਮੈਂ ਪਹਿਲੀ ਵਾਰੀ ਉਦੋਂ ਮਿਲਿਆ। ਮੇਰੀ ਵੀ ਉੱਥੇ ਪ੍ਰੈਜੈਂਟੇਸ਼ਨ ਸੀ, ਇਹਨਾਂ ਦੀ ਵੀ ਪ੍ਰੈਜੈਂਟੇਸ਼ਨ ਸੀ, ਤੇ ਉਦੋਂ ਮੈਂ ਉਦੋਂ ਤਾਂ ਉਹ ਇਹਨਾਂ ਦਾ ਫੋਨ ਲਿਆ। ਮੈਂ ਕਿਹਾ ਯਾਰ ਇੱਕ IPS police ਅਫਸਰ ਹੋ ਕੇ ਇੰਨਾ ਫੋਰਥਰਾਈਟ, ਇੰਨਾ ਓਪਨਲੀ ਗੱਲਾਂ ਪੁਲਿਸ ਸਮਾਜ ਬਾਰੇ ਸਾਰਿਆਂ ਬਾਰੇ ਕਰ ਸਕਦਾ ਤੇ ਕੋਈ ਨਾ ਤੇ ਦਮ ਖਮ। ਮੇਰੇ ਕੋਲ ਉਦੋਂ ਦਾ 6-7 ਸਾਲ ਪਹਿਲਾਂ ਦਾ ਇਹਨਾਂ ਦਾ ਫੋਨ ਆ। ਗਾਹੇ ਬਗਾਹੇ ਜਦੋਂ ਮੈਨੂੰ ਕੋਈ ਗੱਲ ਆਏ ਮੈਂ ਕਰ ਵੀ ਲਈ। ਕਈ ਕਈ ਵਾਰ ਇਹਨਾਂ ਨੇ ਸਾਨੂੰ ਦੱਸਣਾ ਵੀ ਆਹ ਗੱਲ ਇਸ ਤਰੀਕੇ ਨਾਲ ਆ, ਆਹ ਗੱਲ ਇਸ ਤਰੀਕੇ ਨਾਲ ਆ ਕਿ ਤੁਹਾਨੂੰ ਸਾਡੇ ਮੀਡੀਆ ਰਾਹੀਂ ਇਹ ਗੱਲ ਇੰਜ ਜਾਣੀ ਚਾਹੀਦੀ। ਹੁਣ 4 ਦਿਨ ਜਦੋਂ ਇਹ bikram majithia ਨੂੰ ਅਰੈਸਟ ਕੀਤਾ ਤੇ ਮੈਨੂੰ ਲੱਗਾ ਕਿ ਇਹਨਾਂ, ਕਿਉਂਕਿ ਪੁਲਿਸ ਅਫਸਰ ਰਹੇ ਆ, ਕਿ ਯਾਰ ਹੋਰ ਤੇ ਸਾਰੇ ਚਾਰੇ ਪਾਸੇ ਧੂੜ ਪੱਟੀ ਪਈ ਆ, ਕਿਉਂਕਿ ਜਿਹੜੇ ਪਾਰਟੀ ਵਾਲੇ ਆ ਕੁਦਰਤੀ ਆ ਉਹ ਉਹਨੂੰ ਡਿਫੈਂਡ ਕਰਨਗੇ ਔਰ ਜਿਹੜੇ ਵਿਰੋਧੀ ਆ ਉਹ ਉਹਦੇ ਤੇ ਹਮਲਾ ਕਰਨਗੇ, ਖਾਸ ਕਰਕੇ Aam Aadmi Party ਵਾਲੇ ਤੇ ਕਹਿਣਗੇ ਕਿ ਇਹ ਫੜ ਲਈ ਵੱਡੀ ਮੱਛੀ ਫੜ ਲਈ ਆ, ਕੈਪਟਨ ਫੜ ਲਿਆ, ਮਾਝੇ ਦਾ ਕਪਤਾਨ ਫੜ ਲਿਆ, ਜਰਨੈਲ ਫੜ ਲਿਆ। ਇਹ ਅਸਲੀਅਤ ਕੀ ਆ, ਥੋੜ੍ਹੀ ਜਿਹੀ ਅੰਦਰੂਨੀ ਕਹਾਣੀ ਜਾਣਾ। ਉਹਨਾਂ ਨੇ ਮੈਨੂੰ ਦੋ ਟੁਕ ਗੱਲ ਨਿਬੇੜਤੀ, ਮਤਲਬ ਮਾੜੀ ਜਿਹੀ ਗੱਲ ਹੋਈ ਸਾਡੀ, ਤਾਂ ਉਹਨਾਂ ਨੇ ਕਿਹਾ ਗੱਲ ਸੁਣ ਲਓ, ਜਦੋਂ ਹੋਣਾ ਸੀ ਬਿਕਰਮ ਮਜੀਠੀਏ ਦੇ ਕੇਸ ਦਾ, ਜਦੋਂ ਹੋਣਾ ਸੀ ਜੇ ਉਦੋਂ ਨਹੀਂ ਹੋਇਆ ਤੇ ਹੁਣ ਇਹ ਸਾਰਾ ਡਰਾਮਾ। ਮੈਂ ਕਿਹਾ, ਕਹਿੰਦੇ ਕਿ ਇਹ ਜਿਹੜਾ ਹੁਣ ਜਾ ਕੇ ਉੱਥੇ ਬਿਆਨ ਦਿੰਦਾ ਫਿਰਦਾ ਆ ਚਟੋਪਾਧਿਆਏ, ਸਿਧਾਰਥ ਚਟੋਪਾਧਿਆਏ, ਇਹ ਡੀਜੀਪੀ ਸੀਗਾ, ਇਹਦੇ ਕੋਲ ਸਾਰੇ, ਖੁਦ ਡੀਜੀਪੀ ਆ, ਸਾਰੇ ਅੰਕੜੇ ਫੈਕਟ ਜਿਹੜੇ ਹੁਣ ਗੱਲਾਂ ਕਰਦਾ ਇਹ ਉਦੋਂ ਵੀ ਸੀਗੇ। 20 ਦਸੰਬਰ ਜਦੋਂ 2021 ਨੂੰ FIR ਦਰਜ ਕੀਤੀ ਤੇ ਉਹਦੇ ਤਹਿਤ ਫੜਿਆ ਗਿਆ ਤੇ ਇਹਨੂੰ bikram majithia ਨੂੰ ਕੰਡੀਸ਼ਨਲ ਬੇਲ ਮਿਲੀ ਔਰ ਕੰਡੀਸ਼ਨਲ ਬੇਲ ਮਿਲ ਕੇ ਜਿਉਂ ਹੀ 21 ਤਰੀਕ ਨੂੰ ਇਲੈਕਸ਼ਨਾਂ ਖਤਮ ਹੋਈਆਂ, 22 ਤਰੀਕ ਨੂੰ ਸਰੈਂਡਰ ਕਰਤਾ। ਇਲੈਕਸ਼ਨਾਂ ਲਈ ਇਹਨੂੰ ਬੇਲ ਮਿਲੀ ਸੀਗੀ, ਇਲੈਕਸ਼ਨ ਦੇ ਦੌਰਾਨ ਕੰਮ ਕਰਦੇ ਸਰੈਂਡਰ ਕਰਤਾ। ਉਦੋਂ ਬਾਅਦ ਮਾਰਚ ਤੱਕ ਤੇ ਇਹਨਾਂ ਦੀ ਨੌਕਰੀ ਸੀਗੀ, ਕਿਉਂ ਨਹੀਂ ਉਹ ਸਾਰੀਆਂ ਗੱਲਾਂ ਕਰਕੇ ਚਲਾਨ ਪੇਸ਼ ਕੀਤਾ ਬਈ? ਫਿਰ 10 ਅਗਸਤ, ਉਹਨਾਂ ਦੇ ਇਹ ਸ਼ਬਦ ਆ, ਕਹਿੰਦੇ 10 ਅਗਸਤ ਨੂੰ ਜਦੋਂ ਰਿਹਾਈ ਹੋ ਗਈ bikram majithia ਦੀ, ਤੇ ਮੈਂ ਉਸ ਨੂੰ ਪੰਜਾਬ ਦੇ ਇਤਿਹਾਸ ਵਿੱਚ ਕਾਲਾ ਦਿਨ ਮੰਨਦਾ, ਬਲੈਕ ਡੇ। ਮੈਂ ਕਿਹਾ ਉਹ ਕਿਉਂ? ਕਹਿੰਦੇ ਇਹਨਾਂ ਨੇ ਕੀਤਾ ਹੀ ਕੁਛ ਨਹੀਂ, ਜਦੋਂ ਜੋ ਕਰਨਾ ਸੀ ਜਦੋਂ ਉਦੋਂ ਨਹੀਂ ਕੀਤਾ ਤੇ ਅੱਜ ਕੀ ਹੋਣਾ, ਅੱਜ ਇਹ ਸਾਰਾ ਡਰਾਮਾ ਆ। ਇਹੀ Aam Aadmi Party 10 ਅਗਸਤ 2022 ਦੀ ਗੱਲ ਕਰ ਰਹੇ ਆ, ਉਹ ਪੁਰਾਣੀ ਨਹੀਂ, 21 ਦੀ ਨਹੀਂ, 22 ਦੀ। ਕੋਰਟ ਦੇ ਅੰਦਰ ਕੋਈ ਕਿਸੇ ਕਿਸਮ ਦੇ ਸੋਲਿਡ ਜੋ ਇਹ ਅੱਜ ਗੱਲਾਂ ਕਰਦੇ ਆ, ਉਦੋਂ ਕਿਉਂ ਨਹੀਂ ਫੈਕਟ ਰੱਖੇ, ਕਿਉਂ ਨਹੀਂ? ਵਿੱਚੇ ਨਿਰੰਜਣ ਸਿੰਘ ਦੀਆਂ ਗੱਲਾਂ ਉੱਥੇ ਹੈਗੀਆਂ, ਬਿਆਨ ਹੈਗੇ ਆ ਉਸ ਜੱਜਮੈਂਟ ਦੇ ਵਿੱਚ, ਉਹ ਵੀ ਉਦੋਂ ਨਹੀਂ, ਹੁਣ ਉਹ ਵੀ ਜਾ ਕੇ ਵਿਜੀਲੈਂਸ ਨੂੰ ਜਾਂ SIT ਨੂੰ ਆਪਣੇ ਬਿਆਨ ਦਰਜ ਕਰਾ ਰਹੇ ਆ। ਉਹ ਇਸ ਉਹਨਾਂ ਨੇ ਜਦੋਂ ਕੋਰਟ ਨੇ ਛੱਡਿਆ, ਮੈਨੂੰ ਵਿਜੇ ਪ੍ਰਤਾਪ ਨੇ ਦੱਸਿਆ, ਵੈਸੇ ਇਹ ਹੁਣ ਪਬਲਿਕ 'ਚ ਆ ਗੱਲ, ਉਦੋਂ ਨਹੀਂ ਸੀ, ਉਦੋਂ ਅਜੇ ਫੜਿਆ ਫੜਿਆ ਸੀ। ਮਾਨ ਉਹਨਾਂ ਨੇ ਇਹ ਦੱਸਿਆ ਕਿ ਨਾ ਤੇ ਇਹਨਾਂ ਨੇ ਰਿਮਾਂਡ ਮੰਗਿਆ ਉਹਨਾਂ ਦਾ ਦੁਬਾਰਾ ਵੀ ਅਸੀਂ ਹੋਰ ਤਹਿਕੀਕਾਤ ਕਰਨੀ ਕੋਰਟ ਤੋਂ, ਨਾ ਉਹਨਾਂ ਦੀ ਤਹਿਕੀਕਾਤ ਪੜਤਾਲ ਕੋਈ ਹੋਰ ਕੀਤੀ ਕਿ ਨਵੇਂ ਡਾਕੂਮੈਂਟ ਲਿਆ ਕੇ ਕੀਤੇ ਜਾਣ, ਤੇ ਨਾ ਹੀ ਉਹਨਾਂ ਨੂੰ ਇਹ ਕਿਹਾ, ਨਾ ਹੀ ਉਹਨਾਂ ਦੇ ਉੱਤੇ ਚਲਾਨ ਪੇਸ਼ ਕੀਤਾ।
ਜੀ ਜੀ
ਨਾ ਤੁਸੀਂ ਚਲਾਨ ਪੇਸ਼ ਕਰ ਰਹੇ ਆ, ਨਾ ਤੁਸੀਂ ਰਿਮਾਂਡ ਮੰਗ ਰਹੇ ਆ, ਨਾ ਤੁਸੀਂ ਕੋਈ ਹੋਰ ਤਹਿਕੀਕ ਲਈ ਕੋਈ ਕੋਰਟ ਨੂੰ ਕਹਿ ਰਹੇ ਆ ਕਿ ਅਸੀਂ ਤਹਿਕੀਕਾਤ ਕਰਨੀ ਆ, ਤਾਂ ਫਿਰ ਉਹ ਕਹਿੰਦੇ ਇਹਨੂੰ ਕੋਰਟ 'ਚ ਕਰ, ਇਹਨੂੰ ਫਿਰ ਜੇਲ੍ਹ 'ਚ ਕਰ ਲਈ ਰੱਖਣਾ, ਇਹਨੂੰ ਰਿਹਾ ਕਰੋ। ਇਸ ਕਰਕੇ ਉਹੀ ਬੰਦੇ ਆ ਜਿਹੜੇ ਅੱਜ ਫੜ ਕੇ ਕਹਿੰਦੇ ਅਸੀਂ ਜਰਨੈਲਾਂ ਨੂੰ ਫੜ ਰਹੇ ਆ ਤੇ ਨਸ਼ਾ ਖਤਮ ਕਰ ਰਹੇ ਆ, ਜਦੋਂ ਫੀਲਡ ਵਿੱਚੋਂ ਨਸ਼ਾ ਖਤਮ ਕਰਨ ਦੇ ਵਿੱਚ ਫੇਲ ਹੋ ਗਏ ਆ, ਹੁਣ ਇਹ ਡੁਗਡੁਗੀ ਵਜਾ ਕੇ ਮੈਨੂੰ ਲੱਗਦਾ ਕਿ ਇਸ ਕਿਸਮ ਦਾ ਪ੍ਰਭਾਵ ਦੇਣਾ ਚਾਹੁੰਦੇ ਆ ਕਿ ਅਸੀਂ ਹੁਣ ਛੱਡਦੇ ਨਹੀਂ, ਲਾਲਾ ਲਾਲਾ ਕਰਕੇ, ਤੇ ਇੱਕ ਸਵਾਏ ਪ੍ਰਾਪੇਗੰਡਾ ਮਸ਼ੀਨਰੀ ਤੋਂ ਜਾਂ ਪ੍ਰਾਪੇਗੰਡੇ ਦੀ ਇੱਕ ਵਿਛਾੜ ਤੋਂ ਇਹਦੇ ਤੋਂ ਵੱਧ ਕੁਝ ਬਹੁਤਾ ਨਿਕਲਣਾ ਨਹੀਂ। ਹਾਂ, ਇਹ ਜਿੰਨੇ ਦਿਨ ਖਬਰ ਬਣੀ ਰਹੂਗੀ, ਚੱਲਦੀ ਰਹੂਗੀ, ਉਹਦਾ ਪ੍ਰਚਾਰ ਦੋਹਾਂ ਧਿਰਾਂ ਦਾ ਹੁੰਦਾ ਰਹੂਗਾ, ਵਿਰੋਧੀ ਪਾਰਟੀਆਂ ਵੀ ਕਰੀ ਜਾਣਗੀਆਂ। ਤੇ ਜਿਹੜੀਆਂ ਹੁਣ ਤੁਸੀਂ ਆ ਹੁਣੇ ਦੇਖ ਲਓ, Chandu Majra of all the people, ਉਹ ਤੇ ਬਾਹਰ ਗਏ ਹੋਏ ਆ, ਉਹ ਤੇ Sukhbir Badal ਨਾਲ ਨਹੀਂ ਆ, ਉਹ ਤੇ ਉਹਨਾਂ ਦੇ ਵਿਰੋਧ ਵਿੱਚ ਖੜੇ ਆ, ਉਹ ਤੇ Sukhbir Badal ਨੂੰ ਪ੍ਰਧਾਨ ਨਹੀਂ ਸੀ ਦੇਖਣਾ ਚਾਹੁੰਦੇ। ਬਿਆਨ ਕੀ ਦੇ ਗਏ? ਕਹਿੰਦੇ ਜੀ ਇਹ ਗਲਤ ਕਰ ਰਹੇ, Aam Aadmi Party ਗਲਤ ਕਰ ਰਹੀ ਆ, ਜਿਸ ਤਰੀਕੇ ਨਾਲ ਧੱਕੇ ਨਾਲ।
ਸਰ ਮੈਂ ਉਹੀ ਤੁਹਾਨੂੰ ਭੂਮਿਕਾ 'ਚ ਵੀ ਸਵਾਲ ਪੁੱਛਿਆ ਸੀ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਉੱਪਰ ਇਸ ਦਾ ਕੀ ਅਸਰ ਪੈਣ ਵਾਲਾ, ਕਿਉਂਕਿ ਸਾਰੀ ਹੀ ਪਾਰਟੀਆਂ ਇਸ ਕਾਰਵਾਈ ਨੂੰ ਕੈਸ਼ ਕਰਨ ਦੇ ਮੂਡ ਦੇ ਵਿੱਚ ਹੋਣਗੀਆਂ।
ਇਹ
ਸਿਆਸਤ ਕਿਵੇਂ ਦੇਖ ਰਹੇ ਆਉਣ ਵਾਲੇ ਦਿਨਾਂ 'ਚ ਪੰਜਾਬ ਦੀ?
ਦੇਖੋ, ਜਿਹੜੀ ਤੇ Aam Aadmi Party ਆ, ਉਹ ਤੇ ਆਪਣੀ ਖੁੱਸ ਰਹੀ ਜ਼ਮੀਨ ਨੂੰ ਕਿਸੇ ਤਰੀਕੇ ਨਾਲ ਰੀਗੇਨ ਕਰਨਾ ਚਾਹੁੰਦੀ ਆ, ਉਹਨੂੰ ਬਚਾਉਣਾ ਚਾਹੁੰਦੀ ਆ। ਇਹ ਗੱਲ ਲੋਕਾਂ 'ਚ ਸਾਫ਼ ਮਿਲਿਆ ਗਿਆ ਕਿ ਪੰਜਾਬ ਦੀ ਸਰਕਾਰ, ਪੰਜਾਬ ਜਿਹੜੀ ਭਗਵੰਤ ਮਾਨ ਤੇ Aam Aadmi Party ਪੰਜਾਬ ਦੀ ਨਹੀਂ ਚੱਲੀ ਚੋਂ ਚੱਲ ਰਹੀ ਹੈ। ਇਸ ਗੱਲ ਨੂੰ ਓਵਰਕਮ ਕਰਕੇ ਥੋੜੀ ਜਿਹੀ ਛਵੀ ਬਚਾਉਣ ਲਈ ਉਹ ਇਹੋ ਜਿਹੇ ਕਾਰਵਾਈਆਂ ਤੇ ਉਤਰੇ ਆ। ਇਹਦੇ ਚੋਂ ਐਕਚੁਅਲੀ ਕਿੰਨਾ ਕੁ ਹੁੰਦਾ, ਕੀ ਨਹੀਂ ਹੁੰਦਾ, ਉਹ ਤੇ ਚਲੋ ਹੁਣ ਤਹਿਕੀਕਾਤ ਚੱਲ ਰਹੀ ਹੈ ਵਿਜੀਲੈਂਸ ਦਾ, ਸਾਨੂੰ SIT ਦਾ ਸਾਰੀ ਰਿਪੋਰਟਾਂ ਦਾ ਵੇਟ ਕਰਨਾ ਚਾਹੀਦਾ। ਰਹੀ ਗੱਲ ਹੁਣ ਦੂਜੀਆਂ ਪਾਰਟੀਆਂ ਦੀ, ਦੂਜੀਆਂ ਪਾਰਟੀਆਂ ਜਿਹੜੀ ਬੀਜੇਪੀ ਹੈਗੀ ਆ ਜਾਂ ਉਹਦੇ ਚੋਂ ਕਾਂਗਰਸ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ ਉਹ ਇਹ ਨਹੀਂ ਕਰ ਰਹੇ, ਇਸ ਗੱਲ ਦੀ ਹਾਮੀ ਭਰ ਰਹੇ ਕਿ ਕੁਝ ਹੈ ਨਹੀਂ ਜਾਂ ਕੁਝ ਨਹੀਂ ਹੈ, ਜਾਂ ਇਹ ਨਸ਼ੇ ਦੇ ਵਿੱਚ ਕੋਈ ਇਹਨਾਂ ਦੀ, ਨਸ਼ੇ ਦੀ ਤੇ ਗੱਲ ਹੀ ਖਤਮ ਹੋ ਗਈ ਹੁਣ, ਨਸ਼ੇ ਦਾ ਨਹੀਂ ਹੈ, ਡਿਸਪ੍ਰੋਪੋਰਸ਼ਨੇਟ ਐਸੈਟ, ਔਰ ਡਿਸਪ੍ਰੋਪੋਰਸ਼ਨੇਟ ਐਸੈਟ ਦਾ 47 ਲੱਖ ਦਾ ਤੇ 540 ਕਰੋੜ ਦਾ ਬਹੁਤ ਫਰਕ ਹੁੰਦਾ। ਰੌਲਾ ਬਾਹਰ 540 ਕਰੋੜ ਦਾ ਪਾਇਆ, ਰੌਲਾ ਬਾਹਰ ਨਸ਼ਿਆਂ ਦਾ ਵੀ ਪਾਤਾ, ਜਦ ਕਿ ਜਿਹੜਾ ਕੇਸ ਆ ਉਹ ਆਮਦਨ ਤੋਂ ਜ਼ਿਆਦਾ ਜਾਇਦਾਦ ਤੇ ਉਹਦੇ 'ਚ ਜਿਹੜੀ FIR ਦਰਜ ਹੋ ਰਹੀ ਆ, ਜੋ ਮੈਂ ਕਿਸੇ ਨੂੰ, ਵੈਸੇ ਮੇਰੇ ਕੋਲ FIR ਦੀ ਕਾਪੀ ਹੈਗੀ, ਮੈਂ ਉਹਨੂੰ ਕੋਈ ਟਾਈਮ ਨਹੀਂ ਲੱਗਾ ਉਹਨੂੰ ਤਰੀਕੇ ਬਰੀਕੀ ਨਾਲ ਦੇਖਣ ਦਾ, ਪਰ ਉਹ ਕਹਿ ਰਿਹਾ ਕਿ ਸਿਰਫ ਤੇ ਸਿਰਫ 47 ਲੱਖ ਦਾ ਕਿ ਇਹਨਾਂ ਦਾ ਜਿਹੜਾ ਗੈਪ ਆ ਰਿਹਾ ਉੱਥੇ ਉਹ ਕਲੇਮ ਕੀਤਾ। ਹੁਣ ਇਹਨਾਂ ਗੱਲਾਂ ਚੋਂ ਨਿਕਲੂਗਾ ਕੀ ਜੇ ਇਹੋ ਜਿਹਾ ਹੀ ਤੁਸੀਂ ਸਿਰਫ ਤੇ ਸਿਰਫ ਇੱਕ ਪ੍ਰਾਪੇਗੰਡਾ ਕਰਨ ਲਈ ਕੀਤਾ? ਉਹ ਗੱਲਾਂ ਤੋਂ ਜਿਹੜੀ ਕਾਂਗਰਸ ਤੇ ਬੀਜੇਪੀ ਆ, ਉਹ ਕਹਿ ਰਹੀ ਆ ਕਿ ਇਹ ਧੱਕਾ ਕਰ ਰਿਹਾ, ਏਜੰਸੀਆਂ ਦਾ ਇਸਤੇਮਾਲ ਕਰ ਰਹੇ ਆ, ਦੁਰਵਰਤੋਂ ਕਰ ਰਹੇ ਆ, ਔਰ ਕਾਨੂੰਨਨ ਪ੍ਰਕਿਰਿਆ ਨੂੰ ਜਿਵੇਂ ਉਹ ਹੋਣੀ ਚਾਹੀਦੀ ਆ ਅੱਖੋਂ ਪਰੋਖੇ ਕਰਕੇ ਰਾਜਨੀਤਿਕ ਲਾਹਾ ਆਪਣੀ ਸੱਤਾ ਦਾ ਲੈ ਰਹੇ ਆ। ਰਹੀ ਗੱਲ ਅਕਾਲੀ ਦਲ ਦੀ, ਅਕਾਲੀ ਦਲ ਦਾ ਤੇ ਇਹ ਕਹਿਣਾ ਸਾਫ਼-ਸਾਫ਼ ਕਿ ਜੇ ਅੱਗੇ ਹੋਇਆ, ਜਦੋਂ ਤੁਸੀਂ ਸਾਰਾ ਜ਼ੋਰ ਲਾ ਲਿਆ, 5 SIT ਬਣ ਗਈਆਂ, ਤਾਂ ਹੁਣ ਕੀ ਹੋਣਾ? ਪਰ ਇੱਕ ਗੱਲ ਦਾ ਜਿਹੜਾ ਚੰਦੂ ਮਾਜਰੇ ਵਾਲੀ ਗੱਲ ਹੈ, ਮੈਨੂੰ ਇਹ ਮਹਿਸੂਸ ਹੋ ਰਿਹਾ ਕਿ ਜਿਹੜੇ ਇਹ ਗਏ ਸੀ ਬਾਹਰ, ਹੌਲੀ ਹੌਲੀ ਸਿਕੰਦਰ ਸਿੰਘ ਮਲੂਕਾ ਵਾਂਗੂ ਵਾਪਸ ਆਉਣੇ ਨਾ ਸ਼ੁਰੂ ਹੋ ਜਾਣ। ਇਹਦਾ ਮਤਲਬ ਇਹ ਆ ਕਿ ਢਾਹ ਲਾਉਣ ਦੀ ਜਗ੍ਹਾ ਅਕਾਲੀ ਦਲ ਨੂੰ ਜਾਂ ਬਿਕਰਮ ਸਿੰਘ ਮਜੀਠੀਆ ਨੂੰ ਉਹਨਾਂ ਨੂੰ ਹੋਰ ਵੀ ਮਜ਼ਬੂਤ ਕਰ ਸਕਦੇ।
ਜੀ, ਤੇ ਦੂਸਰੇ ਪਾਸੇ ਸਰ ਮਜੀਠੀਆ ਸਾਹਿਬ ਦੀ ਉਹ ਗੱਲ ਕਰ ਰਹੇ ਨੇ ਜਿਹੜੇ ਰਿਮਾਂਡ ਦੇ ਉੱਪਰ ਨੇਗੇ, ਤੁਸੀਂ ਉਹਨਾਂ ਦੀ ਗੱਲ ਵੀ ਕਰ ਰਹੇ ਸੀਗੇ। ਪਹਿਲਾਂ ਸਾਬਕਾ ਡੀਜੀਪੀ ਸਾਹਿਬ ਸਰਦਾਰ ਚਟੋਪਾਧਿਆਏ, ਉਹਨਾਂ ਦੀ ਐਂਟਰੀ ਹੁੰਦੀ ਹੈ ਇਸ ਮਾਮਲੇ 'ਚ। ਉਸ ਤੋਂ ਬਾਅਦ ਡਿਪਟੀ ਡਾਇਰੈਕਟਰ ਹੁਣ ਈਡੀ ਦੇ ਆਉਂਦੇ ਨੇ ਕਿ ਨਿਰੰਜਨ ਸਿੰਘ ਜੀ, ਤੇ ਹੁਣ ਇਹ ਗੱਲ ਸਾਹਮਣੇ ਆ ਰਹੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬਿੱਟੂ ਔਲਖ ਤੇ ਜਗਦੀਸ਼ ਭੋਲਾ, ਜਿਹੜੇ ਇਸ ਪੂਰੇ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਵੱਡੇ ਚਿਹਰੇ ਮੰਨੇ ਜਾਂਦੇ ਜਾਂ ਫਿਰ ਨਸ਼ੇ ਦੇ ਸੌਦਾਗਰ ਵੱਡੇ ਮੰਨੇ ਜਾਂਦੇ ਸੀ, ਉਹਨਾਂ ਦੀ ਐਂਟਰੀ ਹੋ ਸਕਦੀ ਹੈ। ਕਹਿ ਰਹੇ ਨੇ ਵੀ ਉਹਨਾਂ ਨੂੰ ਵਿਜੀਲੈਂਸ ਤਲਬ ਕਰਕੇ ਉਹਨਾਂ ਤੋਂ ਵੀ ਪੁੱਛਗਿੱਛ ਹੈ ਜਿਹੜੀ ਇਸ ਮਾਮਲੇ ਦੇ ਵਿੱਚ ਜਾਣਕਾਰੀ ਹਾਸਲ ਕਰ ਸਕਦੀ ਹੈ। ਕੀ ਲੱਗਦਾ ਹੈ ਹੁਣ ਦੋ ਵੱਡੇ ਅਫਸਰਾਂ ਦੇ ਬਿਆਨ ਤੇ ਉਸ ਤੋਂ ਬਾਅਦ ਜੇਕਰ ਇਹ ਲੋਕ ਵੀ ਹੁਣ ਮਜੀਠੀਆ ਦੇ ਖਿਲਾਫ ਆ ਕੇ ਬਿਆਨਬਾਜ਼ੀ ਕਰਦੇ ਨੇ ਜਾਂ ਬਿਆਨ ਦਿੰਦੇ ਨੇ ਜਾਂ ਜਾਣਕਾਰੀ ਦਿੰਦੇ ਨੇ, ਤਾਂ ਕਿੰਨੀਆਂ ਮੁਸ਼ਕਲਾਂ ਨੇ ਜਿਹੜੇ Bikram Majithia ਦੇ ਵੱਧ ਸਕਦੇ ਨੇ?
ਪਹਿਲੀ ਤੇ ਗੱਲ ਇਹ ਦੇਖੋ ਕਿ ਜਿਹੜਾ ਬੰਦਾ ਖੁਦ 10 ਸਾਲ ਨਸ਼ੇ ਦੇ ਕੇਸ ਵਿੱਚ ਹਨਾ ਅੰਦਰ ਰਹਿ ਕੇ ਆਇਆ, ਤੇ ਉਹ ਇਹ ਕੰਡੀਸ਼ਨਲ ਉਹਦੀ ਜ਼ਮਾਨਤ ਹੋਈ ਆ ਕਿ ਜਦੋਂ ਤੇਰੀ ਲੋੜ ਪਊਗੀ ਫਿਰ ਜਿਸ ਤਰ੍ਹਾਂ ਘੜੇ ਦੀ ਮੱਛੀ ਹੁੰਦੀ ਆ, ਫਿਰ ਤੈਨੂੰ ਬਿਆਨ ਬਿਊਨ ਲਈ ਅਸੀਂ ਬੁਲਾਇਆ ਕਰਾਂਗੇ, ਤੈਨੂੰ ਆਉਣਾ ਪਊਗਾ। ਉਹਨੂੰ ਤੇ ਬੁਲਾਉਣਾ ਹੀ ਬੁਲਾਉਣਾ, ਅਸੀਂ ਤੇ ਬੜੀ ਦੇਰ ਦੀ ਇੰਤਜ਼ਾਰ ਕਰ ਰਹੇ ਹਾਂ ਕਿ ਉਹਨੂੰ ਸਗੋਂ ਸਭ ਤੋਂ ਪਹਿਲਾਂ ਭੋਲੇ ਨੂੰ ਹੀ ਬੁਲਾਉਣਾ ਚਾਹੀਦਾ ਸੀ, ਜਾਂ ਜਿਹੜਾ ਤੁਸੀਂ ਬਿੱਟੂ ਦੀ ਕੋਈ ਗੱਲ ਕਰ ਰਹੇ ਆ ਉਹਨਾਂ ਨੂੰ ਵੀ, ਉਹ ਸਾਰੇ ਆਉਣੇ ਚਾਹੀਦੇ ਆ। ਦੇਖੋ ਜੇ ਕੋਈ ਫੈਕਟ ਹੈਗੇ, ਸੋਲਿਡ ਫੈਕਟ ਹੈਗੇ ਆ, ਉਹ ਸਾਰੇ ਅੱਜ ਨਹੀਂ ਅੱਜ ਤੋਂ ਪਹਿਲਾਂ ਹੀ ਆ ਜਾਣੇ ਚਾਹੀਦੇ ਸੀਗੇ। ਹੁਣ ਅਚਾਨਕ ਕਿਉਂ ਸਾਰੇ ਆ? ਬੋਨੀ ਇਹਦੇ ਨਾਲ ਇਹਨਾਂ ਦੇ ਨਾਲ ਹੀ ਹੁੰਦਾ ਸੀ ਪਹਿਲਾਂ ਕਿਸੇ ਵੇਲੇ ਅਕਾਲੀ ਦਲ ਦੇ ਵਿੱਚ, ਹੁਣ ਬੀਜੇਪੀ 'ਚ ਆ, ਹੁਣ ਉਹ ਵੀ ਜਾ ਕੇ ਆਪਣੇ ਬਿਆਨ ਵੀ ਹੁੰਦੇ ਨੇ, ਮੈਂ ਟੀਵੀ ਤੇ ਉੱਤੇ ਦੇਖ ਰਿਹਾ ਸੀ, ਦੇ ਰਹੇ ਸੀਗੇ। ਸਵਾਲ ਪਤਾ ਕੀ ਹੈਗਾ, ਇੱਕ ਹੈਗਾ ਰਾਜਨੀਤਿਕ ਪ੍ਰਾਪੇਗੰਡਾ, ਕਿਸੇ ਨੂੰ ਮਤਲਬ ਹੋ ਹੱਲਾ ਕਰਕੇ ਬਦਨਾਮ ਕਰਨਾ, ਉਹਦਾ ਇੱਕ ਰਾਜਨੀਤੀ 'ਚ ਆਪਣੀ ਬਹੁਤ ਅਹਿਮ ਭੂਮਿਕਾ ਆ। ਪ੍ਰੋਪੇਗੰਡੇ ਦੇ ਸਿਰ ਤੇ ਤੇ ਲੋਕਾਂ ਦੀ ਪਬਲਿਕ ਓਪੀਨੀਅਨ ਬਣਦੀ ਹੈ ਕਿ ਲੈ ਗਿਆ ਲੈ ਗਿਆ ਮਾਰਤਾ ਵੀ ਕੀਤਾ ਹੋਣਾ, ਇੰਨਾ ਨਹੀਂ ਆ, ਐਵੇਂ ਨਹੀਂ ਰੌਲਾ ਪਿਆ, ਕੁਝ ਨਾ ਕੁਝ ਹੋਣਾ। ਉਹ ਰੌਲੇ 'ਚ ਹੀ ਇਹੋ ਜਿਹੀ ਗੱਲ ਦਾ ਰਾਜਨੀਤਿਕ ਲਾਹਾ ਲੈਣ ਦੀ ਕੋਸ਼ਿਸ਼। ਲੀਗਲ ਸਵਾਲ ਪਤਾ ਕੀ ਹੈ, ਜਦੋਂ ਪਿਛਲੀ ਵਾਰੀ ਵੀ ਹਾਈ ਕੋਰਟ ਨੇ ਤੇ ਸੁਪਰੀਮ ਕੋਰਟ ਨੇ ਇਹਨਾਂ ਦੇ ਜਿਹੜੇ ਫੈਕਟ ਸੀਗੇ ਉਹਨਾਂ ਨੂੰ ਕਿਹਾ ਵੀ ਇਹ ਗੈਪ ਹੈ ਇਹਨਾਂ 'ਚ, ਜਿਹੜੇ ਤੁਸੀਂ ਕਲੇਮ ਕਰ ਰਹੇ ਆ ਔਰ ਜੋ ਸਾਨੂੰ ਪ੍ਰੋਡਿਊਸ ਕਰ ਰਹੇ ਆ ਉਹਦੇ ਲਿੰਕ ਨਹੀਂ ਬਣ ਰਿਹਾ, ਜਿਹੜੀ ਡਰੱਗ ਦਾ ਟ੍ਰੇਲ ਦਾ ਨਹੀਂ ਬਣ ਰਿਹਾ, ਡਰੱਗ ਮਿਲੀ ਨਹੀਂ, ਡਰੱਗ ਦੀ ਕੋਈ ਹੋਰ ਕੋਈ ਚੀਜ਼ ਦੀ ਤੁਹਾਡੇ ਕੋਲ ਹੈ ਨਹੀਂ। ਉਸੇ ਕਰਕੇ ਇੱਥੋਂ ਹਾਰ ਗਏ, ਸਰਕਾਰ ਹਾਰ ਗਈ ਤੇ ਸੁਪਰੀਮ ਕੋਰਟ ਉੱਥੋਂ ਵੀ ਉਹਨਾਂ ਨੂੰ ਜ਼ਮਾਨਤ ਮਿਲ ਗਈ। ਹੁਣ ਉਹੋ ਹੀ ਫੈਕਟ ਦੁਬਾਰਾ ਇਕੱਠੇ ਕਰਕੇ ਉਹਨਾਂ ਦੀ ਜ਼ਮਾਨਤ ਕੈਂਸਲ ਕਰਨ ਲਈ ਸੁਪਰੀਮ ਕੋਰਟ 'ਚ ਪਹੁੰਚੇ। ਕਹਿਣ ਦਾ ਮੇਰਾ ਮਤਲਬ ਹੈ, ਉਹ ਉੱਥੇ ਨਹੀਂ ਹੋਈ ਤੇ ਫਿਰ ਇਹਨਾਂ ਨੇ ਉਹ ਕੇਸ ਛੱਡਤਾ, ਡਰੱਗ ਦਾ ਮਾਮਲਾ ਛੱਡ ਦਿੱਤਾ। ਹੁਣ ਤੇ ਡਿਸਪ੍ਰਪੋਰਸ਼ਨੇਟ ਐਸੈਟ ਦਾ ਵੀ ਇਹਨਾਂ ਕੋਲ ਜਾਇਦਾਦ ਬਹੁਤ ਆ, ਤੇ ਵਿੱਚੋਂ ਰਾਜਨੀਤਿਕ ਸਟੇਟਮੈਂਟ ਇਹ ਆ ਰਹੀ ਹੈ ਕਿਉਂਕਿ ਜਾਇਦਾਦ ਬਹੁਤ ਆ, ਇਹ ਬਣੀ ਹੀ ਇੱਧਰ ਇੱਥੋਂ ਹੈਗੀ ਆ, ਉਹ ਗੱਲਾਂ ਜੋੜ ਰਹੇ ਆ। ਮੈਨੂੰ ਲੱਗਦਾ ਕਿ ਰਾਜਨੀਤੀ ਜ਼ਿਆਦਾ ਹੋ ਰਹੀ ਹੈ, ਐਕਚੁਅਲੀ ਜਿਹੜੀ ਆ ਡਰੱਗ ਨੂੰ ਨੱਥ ਪਾਉਣ ਦੀ ਗੱਲ ਘੱਟ ਹੋ ਰਹੀ ਹੈ। ਜਿਵੇਂ ਧਰਾਤਲ ਤੇ ਇਹਨਾਂ ਕੋਲ ਕੋਈ ਬਹੁਤਾ ਨਹੀਂ ਹੋ ਸਕਿਆ ਸੋਲਿਡ। ਅੱਜ ਫਿਰ ਇੱਕ ਬੱਚਾ ਮਰਿਆ 26 ਸਾਲ ਦਾ। ਰੋਜ਼ ਕੁਛ ਨਾ ਕੁਛ ਕਿਤੇ ਨਾ ਕਿਤੇ ਤੁਹਾਨੂੰ ਖਬਰ ਆ ਰਹੀ ਹੈ। ਤੁਸੀਂ ਆ ਹੁਣ ਹੋ ਹੱਲਾ ਖਤਮ ਹੋ ਲੈਣ ਦਿਓ, 15 ਦਿਨ ਬਾਅਦ ਤੁਹਾਨੂੰ ਅਖਬਾਰਾਂ 'ਚ ਖਬਰਾਂ ਤੇ ਵੀਡੀਓ 'ਚ ਮਿਲਣ ਲੱਗ ਜਾਣਗੀਆਂ, ਪਿੰਡਾਂ ਦੀਆਂ ਪੰਚਾਇਤਾਂ ਦੱਸਣ ਲੱਗ ਜਾਣਗੀਆਂ ਕਿ ਸਾਡੇ ਪਿੰਡ ਨੂੰ ਬਚਾਓ ਓਏ, ਇੱਥੇ ਜਿੰਨਾ ਨਸ਼ਾ ਜਦੋਂ ਮਰਜ਼ੀ ਜਿੱਥੋਂ ਮਰਜ਼ੀ ਲੈ ਲਓ। ਇਹ ਖਬਰਾਂ ਅੱਗੇ ਵੀ ਆਉਂਦੀਆਂ ਰਹੀਆਂ, ਇਹ ਫੇਰ ਆਉਣੀਆਂ ਸ਼ੁਰੂ ਹੋ ਜਾਣਗੀਆਂ। ਜਰਾ ਜਿਹੜੀ ਹੁਣ ਧੂਲ ਉੱਡੀ ਆ, ਇਹਨੂੰ ਜਰਾ ਥੋੜਾ ਸੈਟਲ ਹੋ ਲੈਣ ਦਿਓ। ਇਹ ਹਲਦੀ ਹੈ। ਹੁਣ ਇਹ ਕਹਿ ਰਹੇ ਆ ਕਿ ਅਸੀਂ ਥੱਲਿਓਂ ਤਾਂ ਨਹੀਂ ਖਤਮ ਕਰ ਸਕੇ, ਉੱਪਰੋਂ ਅਸੀਂ ਸਪਲਾਈ ਜਿਹੜੇ ਵੱਡੇ ਮਗਰਮੱਛ ਆ ਜ਼ਰੂਰ ਬੰਦ ਹੋਣੇ ਚਾਹੀਦੇ ਆ। ਪਰ ਇਹ ਆ ਕਿ ਤੁਸੀਂ ਉਸ ਨੀਅਤ ਨਾਲ ਚੱਲੋ, ਇਹ ਨਾ ਹੋਏ ਕਿ ਤੁਸੀਂ ਉਹਨਾਂ ਨੂੰ ਡਾਊਨਗ੍ਰੇਡ ਕਰਦੇ ਹੋਏ, ਉਹਨਾਂ ਨੂੰ ਲੋਕਾਂ 'ਚ ਆਪਣੇ ਰਾਜਨੀਤਿਕ ਲਾਹੇ ਲਈ ਦੂਜਿਆਂ ਨੂੰ ਟਾਰਗੇਟ ਕਰਦੇ ਹੋਏ ਸਗੋਂ ਉਹਨਾਂ ਨੂੰ ਹੋਰ ਵੱਡੇ ਲੀਡਰ ਬਣਾ ਦਿਓ। ਬਦਨਾਮ ਹੋਏ ਕਿਆ ਨਾਮ ਨਹੀਂ ਹੁਆ, ਇਹ ਗੱਲ ਸੁਣੀ ਹੈ ਨਾ?
ਜੀ ਜੀ ਜੀ।
ਮਜੀਠੀਆ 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 ਇੰਨਾ ਕਰ ਦਿੱਤਾ, ਸਾਰਾ ਦੁਨੀਆ ਦੇ ਵਿੱਚ ਘੁਮਾਤਾ। ਮੈਂ ਕਿਹਾ ਟਰੰਪ ਕੋਲ ਵੀ ਖਬਰ ਚਲੇ ਗਈ ਹੋਣੀ ਆ ਵੀ ਮਜੀਠੀਆ ਕੌਣ, ਉਹਨੇ ਕਹਿੰਦਾ ਹੋਣਾ ਪੁੱਛੋ।
ਜੀ
ਉਹਦੀ ਤੁਸੀਂ ਮਸ਼ਹੂਰੀ ਕਰ ਰਹੇ ਆ ਜਾਂ ਉਹਨੂੰ ਬਦਨਾਮ ਕਰ ਰਹੇ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਸਾਡੇ ਨਾ ਇੱਕ ਭੰਡਪੁਣਾ ਜਾਂ ਉਸ ਕਿਸਮ ਦਾ ਪ੍ਰੋਪੇਗੈਂਡਿਸਟ ਮਾਈਂਡਸੈਟ ਬਹੁਤ ਜ਼ਿਆਦਾ ਹੋ ਚੁੱਕਾ ਪੋਲਿਟਿਕਸ ਦੇ ਵਿੱਚ। ਹੁਣ ਜਿਹੜੀ ਗੱਲ ਇੰਦਰਾ ਗਾਂਧੀ ਨੇ 40 ਸਾਲ ਪਹਿਲਾਂ ਉੱਥੇ ਪੁਲਾੜ ਦੇ ਸਟੇਸ਼ਨ ਦੇ ਵਿੱਚ ਗੱਲਾਂ ਉੱਥੋਂ ਦੇ ਸਾਡੇ ਐਸਟ੍ਰੋਨੌਟ ਨਾਲ ਗੱਲ ਕੀਤੀਆਂ ਸੀ, ਹੁਣ 40 ਸਾਲ ਬਾਅਦ ਫਿਰ ਕਰ ਰਿਹਾ ਤੇ ਲੱਗਦਾ ਐਵੇਂ ਜਿਵੇਂ ਪ੍ਰਧਾਨ ਮੰਤਰੀ ਪਹਿਲੀ ਵਾਰੀ ਗੱਲ ਕਰ ਰਿਹਾ ਹੋਵੇ। ਉੱਪਰ ਸੇ ਦੇਸ਼ ਕੈਸਾ ਲੱਗਦਾ ਹੈ। ਉਹਨੇ ਪਹਿਲੇ ਵਾਲੇ ਨੇ 40 ਸਾਲ ਪਹਿਲਾਂ ਇਹ ਕਿਹਾ ਸੀਗਾ, ਉਹ ਕੀ ਆ ਕੀ ਮੈਨੂੰ ਐਗਜ਼ੈਕਟ ਵਰਡਿੰਗ ਭੁੱਲ ਗਈ ਹੈ, ਪਰ ਉੱਥੇ ਜਦੋਂ ਇੰਦਰਾ ਗਾਂਧੀ ਨਾਲ ਗੱਲ ਕੀਤੀ ਸੀਗੀ, ਉਹ ਮੇਰਾ ਖਿਆਲ ਸਭ ਸੇ ਅੱਛਾ ਭਾਰਤ ਹਮਾਰਾ, ਕੁਝ ਇਹੋ ਜਿਹੇ ਸ਼ਬਦ ਸੀਗੇ ਉਹਦੇ।
ਜੀ
ਤਾਂ ਮਾਨ ਮੈਂ ਇਹ ਗੱਲ ਕਰ ਰਿਹਾ ਕਿ ਸਾਡੇ ਨਾ ਇੱਕ ਪ੍ਰੋਪੇਗੈਂਡਿਸਟ ਸਾਈਕੀ ਬੰਦਿਆਂ ਦੀ ਬਣ ਗਈ ਆ ਕਿ ਹਰ ਨਿੱਕੀ ਤੋਂ ਨਿੱਕੀ ਗੱਲ ਦਾ ਮੈਨੂੰ ਰਾਜਨੀਤਿਕ ਲਾਹਾ ਕਿਵੇਂ ਮਿਲੇ। ਕੰਮ ਛੱਡ ਗਏ ਆ, ਕੰਮ ਧਰਾਤਲ ਤੇ ਕਰਦੇ ਨਹੀਂ, ਆਪਣੇ ਕੋਈ ਇਮਾਨਦਾਰੀ ਨਹੀਂ ਰਹੀ, ਸਿਵਾਏ ਇਹ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਗਪੌੜ ਸੰਖ ਛੱਡ ਕੇ ਲੋਕਾਂ ਨੂੰ ਭਰਮਾ ਕੇ, ਦਬਕਾ ਕੇ, ਡਰਾ ਕੇ ਤੇ ਲਾਲਚ ਦੇ ਕੇ ਸੱਤਾ 'ਚ ਆ ਜਾਈਏ। ਉਹੋ ਹੀ ਉਹ ਪਿਛਲੀਆਂ ਸਰਕਾਰਾਂ ਨੇ ਕੀਤਾ, ਇਹੋ ਹੀ ਅੱਗੇ ਤੁਹਾਨੂੰ ਹੁੰਦਾ ਦਿਖੂਗਾ। ਇਹ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਅਸਲੀ ਮਾਇਨਿਆਂ 'ਚ ਮੁੱਦਿਆਂ ਤੇ ਕੰਮ ਹੋ ਨਹੀਂ ਰਿਹਾ। ਤੁਸੀਂ ਦੱਸੋ ਫਿਰ, ਨਹੀਂ ਤੇ ਰੇਤਾ ਬਜਰੀ ਦਾ ਐਡਾ ਵੱਡਾ ਰੌਲਾ ਪਾਇਆ ਸੀ ਮਾਫੀਆ, ਰੇਤਾ ਬਜਰੀ ਬੰਦ ਹੋ ਗਈ, ਉਹਦੇ ਨਾਲ ਵੱਡੇ ਪੱਧਰ ਤੇ ਰੇਤਾ ਜਿਹੜੀ ਹੈ ਕੱਢੀ ਜਾ ਰਹੀ ਹੈ, ਵੇਚੀ ਜਾ ਰਹੀ ਹੈ ਔਰ ਪੈਸੇ ਜਾ ਰਹੇ ਜਿੱਥੇ ਪਹਿਲਾਂ ਜਾ ਰਹੇ ਸੀ।
ਜੀ
ਕੀ ਕਿਹੜਾ ਮਾਫੀਆ ਖਤਮ ਕੀਤਾ? ਕੋਈ ਮਾਫੀਆ ਨਹੀਂ ਖਤਮ ਕੀਤਾ, ਸਿਵਾਏ ਇੱਕ ਮੀਡੀਆ ਦੇ ਵਿੱਚ ਹੋ ਹੱਲੇ ਤੋਂ ਕੁਝ ਨਹੀਂ ਹੋ ਰਿਹਾ। ਇਹ ਬੜੀ ਅਫਸੋਸ ਵਾਲੀ ਗੱਲ।
ਜੀ ਬਿਲਕੁਲ ਸਰ, ਤੁਸੀਂ ਕਹਿ ਰਹੇ ਹੋ ਵੀ ਜੋ ਫੈਕਟਸ ਦੇ ਉੱਪਰ ਪਹਿਲਾਂ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਗਈ ਸੀ, ਉਹਨਾਂ ਫੈਕਟਸ ਦੇ ਉੱਪਰ ਹੀ ਇਹ ਜਿਹੜਾ ਕੇਸ ਹੈ, ਇਹ ਡੀਏ ਦਾ ਕੇਸ ਹੈ ਜਿਹੜਾ ਹੁਣ ਉਹ ਖੜਾ ਨਜ਼ਰ ਆ ਰਿਹਾ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਭਾਵੇਂ ਕਿ ਉਹੀ ਅਫਸਰ ਫਿਰ ਤੋਂ ਆਪਣੇ ਬਿਆਨ ਦੇ ਰਹੇ ਨੇ ਜਾਂ ਫਿਰ ਜਗਦੀਸ਼ ਭੋਲੇ ਵਰਗੇ, ਬਿੱਟੂ ਔਲਖ ਵਰਗਿਆਂ ਦੇ ਬਿਆਨ ਵੀ ਰਿਕਾਰਡ ਹੋ ਸਕਦੇ ਨੇ, ਤਾਂ ਸ਼ਾਇਦ ਕੱਢਣ ਪਾਉਣ ਨੂੰ ਜ਼ਿਆਦਾ ਕੁਝ ਨਾ ਮਿਲੇ, ਉਹੀ ਤੁਹਾਡੀ ਗੱਲ ਹੋ ਹੱਲਾ ਹੋ ਕੇ ਮਾਮਲਾ ਫਿਰ ਤੋਂ ਠੰਡੇ ਬਸਤੇ ਵਿੱਚ ਆ ਸਕਦਾ ਹੈ। ਸੋ ਸਰ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਜੀ, ਜਿਨ੍ਹਾਂ ਵੱਲੋਂ ਅੱਜ ਦੀਆਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।